ਉਹ ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਨਾ ਦਿਖਾ ਰਹੇ ਆ ਸਾਹਮਣੇ ਹਰਜੀਤ ਕੌਰ, ਜਾਣੀ ਕਿ ਹਰਜੀਤ ਕੌਰ ਕੇਤਲੀ, ਜੋ ਕਿ ਗੰਡੇ ਚੌਪ ਕਰ ਰਹੇ ਨੇ। ਚੌਪ ਹੀ ਹੁੰਦਾ ਨਾ?
ਨੂੰ ਵੀ ਲੈਣਾ ਈ।
Chocolate shake.
ਹੂੰ, ਮੂੰਹ ਵੇਖਿਆ ਹੀ ਆਦਾ।
ਹਾਂ, ਸੌ ਵਾਰੀ ਵੇਖਿਆ।
ਪੈੜੀ ਤੈਨੂੰ ਹੁਣ ਕਾਹਦੇ ਨਾਲ? ਉਹ ਕਿਹੜਾ ਤਲੀ ਹੁੰਦੀ ਆ? ਕਿੱਦਾਂ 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 ਡੱਬੇ ਆਉਣੇ ਸ਼ੁਰੂ ਹੋ ਚੁੱਕੇ, ਕਿਤੇ Sanover ਦੇ ਵਿੱਚ ਹੀ ਆ।
ਵਿਆਹ ਨਹੀਂ ਮੇਰਾ ਵਿੱਚ, ਮੇਰਾ ਡੱਬਾ ਵਿੱਚ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ। ਤੇ ਅੱਜ ਦੇ ਉਹ ਸਤਿ ਸ੍ਰੀ ਅਕਾਲ ਜੀ, ਤੁਹਾਨੂੰ ਨਾ ਦਿਖਾ ਰਹੇ ਆ ਸਾਹਮਣੇ ਹਰਜੀਤ ਕੌਰ, ਜਾਣੀ ਕਿ ਹਰਜੀਤ ਕੌਰ ਕੇਤਲੀ, ਜੋ ਕਿ ਗੰਡੇ ਚੌਪ ਕਰ ਰਹੇ ਨੇ। ਚੌਪ ਹੀ ਹੁੰਦਾ ਨਾ? ਚੌਪ ਕਰ ਰਹੇ ਨੇ। ਸੋ ਅੱਜ ਦਾ ਵਲੌਗ ਵਲੌਗ ਕਹੀਏ ਨਾ, ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਕੱਲ੍ਹ ਵਲੌਗ ਦੀ ਸਟੋਰੀ ਵੀ ਪਾ ਦਿਆਂਗੇ। ਚੱਕ ਦਿਆਂਗੇ, ਚੱਕ ਦਿਆਂਗੇ ਗਰੀਬੀ। Good morning. ਉਹ ਇਹ ਤਾਂ ਮੋਟੇ ਦੀ ਸਨੈਪਚੈਟ, ਵੈਰੀ ਗੁੱਡ। ਚਲੋ ਹੁਣ ਇੱਥੇ ਪਾ ਦੇਣਾ। ਪੱਬੇ ਹਾਈ, ਸਨੈਪਚੈਟ ਨੂੰ ਹਾਈ ਹਾਈ ਕਰ ਦੇ, ਹਾਈ।
ਹਾਈ।
ਪੈੜੀ ਤੈਨੂੰ ਹੁਣ ਕਾਹਦੇ ਨਾਲ? ਉਹ ਕਿਹੜਾ ਤਲੀ ਹੁੰਦੀ ਆ?
ਅਕਸਰ ਤਾਂ ਨਾਲ ਤੇ ਤੜਕਾ ਲਾਇਆ ਹੀ ਹੋਣਾ ਉਹਨੂੰ।
ਤੜਕਾ ਨਹੀਂ ਲੱਗਣਾ ਉਹਨੂੰ, ਘਿਓ ਦਾ ਤੜਕਾ ਲਾਈਦਾ, ਘਿਓ ਨਾਲ ਤੇਜ਼ਾਬ ਬਣਦਾ ਹੀ ਨਹੀਂ।
ਨਹੀਂ ਯਾਰ, ਮੇਰੇ ਸਾੜ ਪੈਣ ਲੱਗ।
ਅਨਕੋਲ ਨਾਲ ਨਹੀਂ ਪੈਂਦਾ। ਐ ਆਸਬਾ ਭੈਣ ਜੀ, ਇੱਧਰ ਦੇਖੀ। ਸਤਿ ਸ੍ਰੀ ਅਕਾਲ ਜੀ। ਕਿੱਦਾਂ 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 ਭੈਣ ਜੀ, ਫਿਰ ਕਿੱਥੋਂ ਸੂਟ ਬਣਾਏ ਤੁਸੀਂ?
ਅਸੀਂ ਲਾਹੌਰ ਬੁਟੀਕ ਤੋਂ ਬਣਾਏ ਆ।
ਇਹ ਕਿੱਥੇ ਪੈਂਦਾ?
ਇਹ ਨੂਰਪੁਰ ਪੈਂਦਾ ਆ।
ਓ ਵਾਓ।
ਨਹੀਂ, ਪੀਣ ਨੂੰ ਵੀ ਲੈਣਾ ਈ।
Chocolate shake.
ਹੂੰ, ਮੂੰਹ ਵੇਖਿਆ ਹੀ ਆਦਾ।
ਹਾਂ, ਸੌ ਵਾਰੀ ਵੇਖਿਆ।
ਸੌ ਵਾਰੀ ਵੇਖਿਆ ਇੱਥੇ।
ਆ ਤਾਂ
ਹਾਂ, ਵਾਧੂ ਆਵੇ ਕਿਊਟ ਚਿਹਰਾ।
ਕਿਊਟ ਜਦ ਫਿਲਟਰ ਲਾਓਗੇ ਨਾ, ਉਦੋਂ ਪਤਾ ਲੱਗੂ ਕਿ ਕਿੰਨਾ ਕਿਊਟ ਆ।
ਤੇ ਉਹ ਤਾਂ ਸਾਰਿਆਂ ਦੇ ਫਿਲਟਰ ਲਾ ਕੇ ਵੇਖੀਦਾ।
ਮੇਰਾ ਫਿਲਟਰ ਲਾ ਕੇ ਵੀ ਦਿਖਾ ਦੋ, ਮੈਂ ਫਿਰ ਵੀ ਚਿੱਟਾ ਹੋਣਾ ਮੈਂ ਥੋੜਾ ਕਾਲਾ ਹੋ ਗਿਆ।
ਹਾਂ। ਬੋਲਦੀ ਕਿੱਦਾਂ ਨਹੀਂ ਤੂੰ?
ਜਦੋਂ ਬੋਲੀਦਾ ਹੋਵੇ।
ਬਦਤਮੀਜ਼ ਐ ਕਰਕੇ ਮੁੱਕੀਆਂ ਖਾਏਂਗੇ ਮੁੱਕੀਆਂ ਨੂੰ।
ਨੂੰ ਚੜਿਆ ਵਿਆਹ ਜਿੰਨਾ ਚਾਅ ਰਾਜੇ ਦਾ, ਰਾਜੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ। ਕਿੰਨੀ ਤਰੀਕ ਦਾ ਰਾਜ ਤੁਹਾਡਾ ਵਿਆਹ? ਪੂਰਾ thank you.
ਸਾਡੇ ਰਾਜੇ ਦਾ ਵਿਆਹ ਸਾਨੂੰ
ਸ਼ਗਨ ਵੀ ਦੋ, ਡੱਬਾ ਦੇ ਕੁੱਲੇ। Thank you. ਤੇ ਬਹੁਤ ਹੀ ਮਾਣ ਨਾਲ ਡੱਬਾ ਕਲਾਂ ਤਾਂ ਲੂੰਦਾ ਪਾ ਕੇ ਡੱਬਾ ਹੀ ਲੈ ਲਿਆ ਰਾਜੇ। ਬਹੁਤ ਮੁਬਾਰਕਾਂ ਵਿਆਹ ਦੀਆਂ।
ਰਾਜੇ ਨੂੰ ਵਿਆਹ ਦੀਆਂ ਮੁਬਾਰਕਾਂ ਮੇਰੇ ਵੱਡੇ ਭਰਾ।
ਤੇ ਬਹੁਤ ਮੁਬਾਰਕਾਂ।
ਛੋਟਾ ਉਂਝ ਵੱਡਾ ਭਰਾ ਮੇਰਾ।
ਡੱਬੇ ਆਉਣੇ ਸ਼ੁਰੂ ਹੋ ਚੁੱਕੇ, ਕਿਤੇ Sanover ਦੇ ਵਿੱਚ ਹੀ ਆ।
ਵਿਆਹ ਨਹੀਂ ਮੇਰਾ ਵਿੱਚ, ਮੇਰਾ ਡੱਬਾ ਵਿੱਚ ਆ।
ਤੈਨੂੰ ਪੰਜ ਸੌ ਰੁਪਏ ਸ਼ਗਨ ਦਿੱਤਾ ਬਾਈ।
ਸ਼ਗਨ ਦਿੱਤਾ ਇੱਥੇ, ਹੁਣ ਖਵਾ ਵਾਪਸ ਹੁਣ ਚਲਾਏ ਖਾਣੇ ਕੋ ਜਾਇਆ।
ਰਾਜੇ ਦਾ ਵਿਆਹ ਬਾਈ ਤੇ ਚਾਅ ਬਹੁਤ ਜ਼ਿਆਦਾ ਚੜ ਚੁੱਕਾ ਹੈ। ਕਿੰਨੀ ਤਰੀਕ ਦਾ?
ਹੌਸਲਾ ਰੱਖ, ਕੋਈ ਨਾ, ਹੌਸਲਾ ਤੇਰੇ ਨਾਲ ਆ ਮੈਂ। ਦਿਲ ਨਾ ਛੱਡ। ਖਵਾ ਫਿਰ ਕੋਈ ਅੱਜ ਵਿਆਹ ਦੀ ਪਾਰਟੀ ਗਏ ਅੱਜ।
ਦੱਸ ਦੇ। ਚੱਲ ਖਵਾ ਦੇ ਫਿਰ ਬਾਈ।
ਖਵਾਉਂਦਾ ਰਾਜਾ ਚੱਲ।
ਰਾਜੇ ਦੀ ਆਈਡੀ ਮੈਂਸ਼ਨ ਨਹੀਂ, ਰਾਜੇ ਦੇ ਤਾਏ ਦੇ ਮੁੰਡੇ ਦਾ ਵਿਆਹ ਹਨਾ, ਤੇ ਚਾਚੇ ਦੇ ਮੁੰਡੇ ਦਾ ਵਿਆਹ ਵਾ ਤੇ ਰਾਜੇ ਦਾ ਹੈ ਨਹੀਂ, ਰਾਜਾ ਇਹ ਸਿੰਗਲ ਹੀ ਆ। ਰਾਜੇ ਨੂੰ ਆਉਂਦੇ ਸਤਾਈ ਕਿੱਲੇ ਪੈਲੀ ਤੇ ਕੁੜੀ ਦੀ ਲੋੜ ਆ ਨਾ। ਸੱਚੀ ਬਾਈ ਸੌ ਲੱਗੇ ਸਤਾਈ ਕਿੱਲੇ ਆਉਂਦੇ ਆ ਤੇ ਕੱਲਾ ਕੱਲਾ ਮੁੰਡਾ, ਕੋਈ ਭੈਣ ਭਰਾ ਨਹੀਂ, ਬਾਹਰ ਜਾਣ ਦੇ ਕੋਈ ਆਸ ਨਹੀਂ। ਇਹ ਤੁਹਾਨੂੰ ਮਤਲਬ ਘਰ ਸਾਂਭਣ ਵਾਲੀ ਕੁੜੀ ਚਾਹੀਦੀ ਜੋ ਤੈਨੂੰ ਤੇ ਘਰ ਨੂੰ ਤੇ।
ਬਾਹਰ ਹੋ ਬਾਹਰ ਜਾਣਾ ਇਹਨੇ, ਇਹਨੂੰ ਨਾ ਹੀ ਸਾਂਭੇ ਯਾਰ ਬਸ।
ਉਹ ਬਾਈ ਇਹਨੂੰ ਸਾਂਭ ਲੈ, ਬੜਾ ਘਰ ਤਾਂ ਚੱਲ ਸਾਂਭੇ ਹੀ ਜਾਣਾ।
ਹਾਂਜੀ
ਐਡਾ ਕੱਦ ਸਾਹਮਣਾ ਸੌਖਾ ਕਿਤੇ।
ਹਾਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।